ਜੀ ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਜੀ ਮੈਂ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਹਾਂ, ਵੀਡੀਓ ਦੇਖ ਕੇ ਮੈਂ ਹੁਣੇ ਵੇਖਿਆ, ਮੇਰਾ ਮਨ ਬਹੁਤ ਜ਼ਿਆਦਾ ਹੀ ਮਤਲਬ ਭਰਿਆ ਪਿਆ ਹੈ ਕਿ ਕੁੜੀ ਹੋਣਾ ਇੱਕ ਗੁਨਾਹ ਹੈ, ਹੈ ਨਾ। ਅੱਜ ਦੇ ਟਾਈਮ 'ਚ ਕਿਸੇ ਟਾਈਮ ਧੀ ਭੈਣ ਦੀ ਇੰਨੀ ਕਦਰ ਹੁੰਦੀ ਸੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜਿਨ੍ਹਾਂ ਨੇ ਲੋਕ ਸੋਚਦੇ ਸੀ ਧੀ ਦੇਤੀ ਉਹਨਾਂ ਨੇ ਰੱਖਿਆ ਗਿਆ, ਪਰ ਅੱਜ ਦੇ ਟਾਈਮ ਦੇ ਵਿੱਚ ਦਾਜ ਦੇ ਲਾਲਚੀਆਂ ਨੇ ਲੋਕਾਂ ਦੀਆਂ ਧੀਆਂ 'ਤੇ ਵਾਰ ਕਰਨਾ ਸ਼ੁਰੂ ਕਰਤਾ। ਸਿਰਫ ਕੀ ਚਾਹੀਦਾ? ਲੱਕੜ ਦਾ ਸਮਾਨ, ਬੈੱਡ, ਕੁਰਸੀਆਂ, ਕੋਠੀਆਂ ਦੇ ਵਿੱਚ ਧਰਨ ਲਈ ਤੁਹਾਨੂੰ ਗੱਡੀਆਂ, ਤੁਹਾਨੂੰ ਕੈਸ਼ ਚਾਹੀਦਾ। ਜਿਹੜੇ ਆਪਦੀ ਕਮਾਈ ਨਾਲ ਨਹੀਂ ਰੱਜੇ, ਇੱਕ ਧੀ ਦੇ ਪਿਓ ਦੀ ਕਮਾਈ ਨਾਲ ਤੁਸੀਂ ਰੱਜ ਜਾਓਗੇ? ਸੋ ਅੱਜ ਕੱਲ੍ਹ ਲੋਕਾਂ ਦਾ ਬੇੜਾ ਗਰਕ ਹੋਇਆ ਪਿਆ। ਆਹ ਇੱਕ ਛੋਟੇ ਛੋਟੇ ਬੱਚਿਆਂ ਦੀ ਮਾਂ ਜਿਹੜੀ ਇੰਨੀ ਦਰਿੰਦਗੀ ਮੌਤ ਦਿੱਤੀ ਹੈ ਤੁਸੀਂ ਨੋਇਡਾ ਦੇ ਵਿੱਚ, ਨੋਇਡਾ ਦੇ ਕਿਸੇ ਪਿੰਡ ਦੀ ਕਹਾਣੀ ਹੈ ਜੀ ਇਹ। ਇਹ ਭੈਣ ਦਾ ਤੁਸੀਂ ਹਾਲ ਦੇਖੋ ਕੀ ਕੀਤਾ, ਅੱਗ ਲਾ ਕੇ ਸਾੜੀ ਗਈ ਆ। ਉਹਦੇ ਬੱਚੇ ਨੇ ਇਹ ਬਿਆਨ ਦਿੱਤਾ ਕਿ ਪਹਿਲਾਂ ਮੇਰੀ ਮੰਮੀ ਦੇ ਉੱਤੇ ਕੁਛ ਸਿੱਟਿਆ, ਤੇਲ ਤੇਲ ਹੀ ਸੁੱਟਿਆ ਹੋਣਾ, ਤੇਲ ਸੁੱਟਿਆ ਅਤੇ ਫਿਰ ਮੇਰੀ ਮੰਮੀ ਦੇ ਥੱਪੜ ਮਾਰਿਆ ਅਤੇ ਫਿਰ ਮੇਰੀ ਮੰਮੀ ਨੂੰ ਲੈਟਰ ਦੇ ਨਾਲ ਅੱਗ ਲਗਾਈ ਗਈ। ਅਤੇ ਮਤਲਬ ਜੇ ਤੁਹਾਨੂੰ ਦਾਜ ਦੇ ਦਿੰਦੇ ਤਾਂ ਤੁਸੀਂ ਧੀ ਨੂੰ ਵਸਾ ਲੈਂਦੇ, ਪਰ ਅੱਜ ਦੇ ਟਾਈਮ ਦੇ ਵਿੱਚ ਇਹ ਰਿਸ਼ਤਿਆਂ ਦੇ ਵਿੱਚੋਂ ਵਿਸ਼ਵਾਸ ਉੱਠ ਗਿਆ। ਪਹਿਲਾਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਇੱਕ ਫੌਜੀ ਵੱਲੋਂ ਕੁੜੀ ਮਾਰੀ ਗਈ ਨੇਹਾ, ਦਾਜ ਪਿੱਛੇ। ਪਤਾ ਨਹੀਂ ਰੋਜ਼ ਕਿੰਨੀਆਂ ਕੁ ਕੁੜੀਆਂ ਦਾਜ ਦੀ ਬਲੀ ਚੜ੍ਹਦੀਆਂ ਨੇ ਇੱਥੇ। ਹੁਣ ਇਹ ਝੂਠ ਤਾਂ ਨਹੀਂ ਹੋ ਸਕਦਾ। ਜਿਹੜੀ ਕੁੜੀ ਕੋਰਟ ਕਚਹਿਰੀਆਂ ਦੇ ਵਿੱਚ ਜਿਉਂਦੇ ਜੀ ਆਪਣਾ ਇਨਸਾਫ ਲੈਣ ਜਾਂਦੀ, ਉਹਨੂੰ ਤੁਸੀਂ ਪ੍ਰਸ਼ਾਸਨ ਨਹੀਂ ਟਿਕਣ ਦਿੰਦਾ ਵੀ ਕੁੜੀ ਗਲਤ ਆ, ਬਸਣਾ ਨਹੀਂ ਚਾਹੁੰਦੀ, ਆਹ ਨਹੀਂ ਉਹ ਨਹੀਂ, ਉਹ ਆਪਣੀ ਹੀ ਸੁਣਾਈ ਜਾਂਦਾ ਹੈ ਨਾ ਉੱਥੇ। ਪਰ ਜਦੋਂ ਕੁੜੀ, ਜਿੰਨਾ ਚਿਰ ਕੁੜੀ ਮਰਦੀ ਨਹੀਂ ਜਾਂ ਮਾਰਦੀ ਨਹੀਂ, ਸਾਡਾ ਪ੍ਰਸ਼ਾਸਨ ਵੀ ਉਦੋਂ ਤੱਕ ਇਨਸਾਫ ਨਹੀਂ ਦਿੰਦਾ। ਬਟ ਹੁਣ ਤਾਂ ਤੁਸੀਂ ਕਰਿਆ ਜਾਂ ਨਾ ਕਰਿਆ, ਪਰ ਮੈਂ ਮਾਪਿਆਂ ਨੂੰ ਵੀ ਇੱਕ ਬੇਨਤੀ ਕਰਦੀ ਹਾਂ ਹੱਥ ਬੰਨ੍ਹ ਕੇ, ਜਦੋਂ ਤੁਹਾਨੂੰ ਪਤਾ ਲੱਗ ਜਾਵੇ ਨਾ ਸਾਡੀ ਧੀ ਨੂੰ ਬਿਨਾਂ ਵਜ੍ਹਾ, ਇੱਕ ਵਾਰ ਧੀ ਦੱਸਦੀ ਹੈ ਵੀ ਮੈਨੂੰ ਦੁਖੀ ਕਰਦੇ ਨੇ ਜਾਂ ਕੁਛ ਵੀ ਆ, ਤਾਂ ਪਲੀਜ਼ ਸਾਰਾ ਲਿਆ ਕਰੋ। ਇਹ ਨਾ ਕਿਹਾ ਕਰੋ ਵੀ ਕੁੜੀ ਪੇਕੇ ਆ ਕੇ ਬੈਠੂਗੀ, ਹੁਣ ਜਿੱਥੇ ਵਿਆਹ ਤੀ ਉੱਥੇ ਤੋਰਨਾ। ਅੱਜ ਦੇ ਟਾਈਮ ਦੇ ਵਿੱਚ ਕਿਸੇ 'ਤੇ ਬਹੁਤ ਔਖਾ ਹੈ ਵਿਸ਼ਵਾਸ ਕਰਨਾ। ਅੱਗੇ ਅੱਗੇ ਇਹੀ ਕੁਛ ਚੱਲਦਾ ਰਿਹਾ ਤਾਂ ਵਿਆਹ ਖਤਮ ਹੋ ਜਾਣੇ ਨੇ। ਤੁਸੀਂ ਇਹ ਵੀਡੀਓ ਦੇਖੋ ਅਤੇ ਜਿਵੇਂ ਮੇਰਾ ਮਨ ਭਰਿਆ ਹੋਇਆ ਏ, ਮੈਂ ਇੱਕ ਧੀ ਹਾਂ ਅਤੇ ਇੱਕ ਭੈਣ ਹਾਂ, ਮੇਰੇ ਵੀ ਇੱਕ ਕੁੜੀ ਹਾਂ, ਅੱਜ ਮੇਰੇ ਵੀ ਹੰਝੂਆਂ ਦਾ ਮਤਲਬ ਅੰਦਰ ਭਰਿਆ ਪਿਆ ਏ। ਜਦੋਂ ਕਿਸੇ ਦੀ ਧੀ ਐਵੇਂ ਮਰਦੀ ਆ ਜਾਂ ਲੋਕ ਮਾਰਦੇ ਨੇ, ਉਹ ਮਾਂ ਬਾਪ ਨੂੰ ਪੁੱਛੋ ਜਿਨ੍ਹਾਂ ਨੇ ਵੀਹ ਇੱਕੀ ਸਾਲ ਪਾਲੀ ਹੁੰਦੀ ਆ, ਉਹਨਾਂ 'ਤੇ ਕੀ ਬੀਤਦੀ ਹੁੰਦੀ ਆ। ਤੁਸੀਂ ਤਾਂ ਮਾਰਨ ਲੱਗੇ ਇੱਕ ਬਿੰਦ ਵੀ ਨਹੀਂ ਸੋਚਦੇ ਹੈਗੇ ਵੀ ਉਹਨਾਂ ਨੇ ਕਿਵੇਂ ਕਿੰਨਾ ਔਖਾ ਗਰੀਬੀ ਠੰਡੇ 'ਚ ਰਹਿ ਕੇ, ਗਰਮ 'ਚ ਰਹਿ ਕੇ, ਮੀਂਹ 'ਚ ਰਹਿ ਕੇ, ਹਨੇਰੇ 'ਚ ਰਹਿ ਕੇ ਕਿਵੇਂ ਪਾਲਿਆ ਹੁੰਦਾ।
ਪਾਪੀ ਲੋਕੋ, ਜਦੋਂ ਕੁੜੀਆਂ ਦੇ ਤੁਸੀਂ ਕਦੇ ਤਾਂ ਕੱਪੜਿਆਂ ਤੋਂ ਜੱਜ ਕਰਦੇ ਹੋ, ਕਦੇ ਤੁਸੀਂ ਕਹਿੰਦੇ ਹੋ ਪ੍ਰਸ਼ਾਸਨ ਸਾਡਾ ਇੰਨਾ ਗਿਰ ਚੁੱਕਿਆ। ਉਹ ਜਿੰਨਾ ਚਿਰ ਕੁੜੀ ਜਿਉਂਦੀ ਆਪਣੇ ਇਨਸਾਫ ਲਈ ਜਾਂਦੀ ਹੈ ਕੋਰਟ ਕਚਹਿਰੀਆਂ ਦੇ ਵਿੱਚ, ਉੱਥੇ ਕੁੜੀ ਗਲਤ ਵੱਜਦੀ ਆ। ਹੁਣ ਮਰ ਚੁੱਕੀਆਂ ਨੇ ਕੁੜੀਆਂ, ਕਿੰਨੀਆਂ ਮਰ ਚੁੱਕੀਆਂ ਨੇ, ਤੁਸੀਂ ਉਹਨਾਂ ਨੂੰ ਫਾਂਸੀ ਦਿੱਤੀ ਆ। ਸੋ ਮੇਰੀ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਥੇ ਦੇ ਵੀ ਕੇਸ ਹੁੰਦੇ ਨੇ ਉਹਨਾਂ ਦੀਆਂ ਸਰਕਾਰਾਂ ਨੂੰ ਬੇਨਤੀ ਆ, ਜਦੋਂ ਇਹੋ ਜਿਹਾ ਵੀ ਕੇਸ ਤੁਹਾਡੇ ਸਾਹਮਣੇ ਆਉਂਦਾ, ਚੌਂਕ 'ਚ ਖੜ੍ਹਾ ਕੇ ਇਹਨਾਂ ਨੂੰ ਫਾਂਸੀ ਦਿਆ ਕਰੋ ਤਾਂ ਕਿ ਪਤਾ ਲੱਗੇ। ਅਤੇ ਫਿਰ ਉੱਪਰੋਂ ਕਿਸੇ ਦੀ ਧੀ ਮਾਰ ਕੇ ਮੁੰਡੇ ਦੇ ਮਾਂ ਬਾਪ ਸਾਥ ਦਿੰਦੇ ਨੇ, ਬਹੁਤ ਮਾੜੀ ਗੱਲ ਆ, ਧੱਕੇ ਵਾਲੀਆਂ ਗੱਲਾਂ ਨੇ। ਸੋ ਮੈਂ ਤਾਂ ਅੱਜ ਦੇ ਟਾਈਮ 'ਚ ਮਾਂ ਬਾਪ ਨੂੰ ਇਹੀ ਗੱਲ ਕਹੂੰਗੀ ਵੀ ਆਪਣੀਆਂ ਧੀਆਂ ਨੂੰ ਜੋ ਤੁਸੀਂ ਦੇਣਾ ਹੁੰਦਾ ਨਾ, ਆਪਣੀਆਂ ਧੀਆਂ ਦੇ ਨਾਮ ਜਮ੍ਹਾਂ ਕਰਵਾ ਦਿਆ ਕਰੋ ਅਤੇ ਆਪਣੀਆਂ ਧੀਆਂ ਨੂੰ ਕੋਈ ਸਕਿੱਲ ਦਿਆ ਕਰੋ, ਆਪਣੀ ਧੀਆਂ ਨੂੰ ਕੋਈ ਕੰਮ ਕਾਰ ਖੋਲ੍ਹ ਕੇ ਦੇ ਦਿਆ ਕਰੋ ਉਹੀ, ਤਾਂ ਜੋ ਤੁਹਾਡੇ ਘਰ ਬੈਠੇ ਰੋਟੀ ਖਾਈ ਜਾਣ। ਇੱਕ ਰੀਤਾਂ ਬਣੀਆਂ ਹੋਈਆਂ ਨੇ, ਵਿਆਹੁਣੀਆਂ ਪੈਂਦੀਆਂ ਨੇ, ਹੈ ਨਾ, ਤਾਂ ਪਰ ਅੱਜ ਦੇ ਟਾਈਮ ਦੇ ਵਿੱਚ ਵਿਆਹੁਣ ਤੋਂ ਬੈਟਰ ਇਹੀ ਆ ਕਿ ਅੱਖਾਂ ਦੇ ਸਾਹਮਣੇ ਤੁਹਾਡੇ ਤੁਹਾਡੀ ਧੀ ਰਹੂਗੀ। ਕੱਲ੍ਹ ਨੂੰ ਮਾਰਤੀ ਜਾਂ ਡਾਈਵੋਰਸ ਹੋ ਗਿਆ, ਉਹ ਉਦੋਂ ਬੜਾ ਤੁਹਾਨੂੰ ਦੁੱਖ ਤਾਂ ਹੋਊਗਾ ਹੀ, ਹੈ ਨਾ। ਪਰ ਹੁਣ ਤੁਹਾਨੂੰ ਦੁੱਖ ਤਾਂ ਨਹੀਂ, ਤੁਹਾਡੇ ਬਰਾਬਰ ਬੈਠੀ ਤੁਹਾਡੀ ਧੀ ਆਪਣਾ ਕਮਾ ਕੇ ਰੋਟੀ ਖਾਂਦੀ ਆ। ਸੋ ਮੇਰੀ ਹੱਥ ਬੰਨ੍ਹ ਕੇ ਹੀ ਬੇਨਤੀ ਹੈ, ਇਹ ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਮੈਂਟਾਂ ਦੇ ਵਿੱਚ ਲਾਹਨਤਾਂ ਗਾਲਾਂ ਰੁਕਣੀਆਂ ਨਹੀਂ ਚਾਹੀਦੀਆਂ।